ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਚਲੋ ਬਈ, ਮੀਂਹ ਚੈੱਕ ਕਰੋ, ਸਵੇਰ ਦਾ 5 ਵਜੇ ਦਾ ਪੈ ਰਿਹਾ, 7 ਵੱਜ ਚੱਲੇ, ਪੂਰਾ ਹਨੇਰੀ ਠਾਲੀ ਵੀ। ਹੁਣ ਮਾੜੀ ਕਿਣਮਣ ਕਾਣੀ ਹੋਈ ਸ਼ੁਰੂ, ਨਹੀਂ ਸਵੇਰ ਦਾ ਤੇਜ਼ ਦਾ ਫੁੱਲ। ਮੈਂ ਵੀ ਜਿੰਮ ਤੇ ਆਉਂਦਾ ਹੁੰਦਾ ਭਿੱਜ ਗਿਆ, ਮੈਂ ਕਿਹਾ ਮੀਂਹ ਤਾਂ ਹਟਣਾ ਨਹੀਂ ਹੈਗਾ। ਦੇਖਦੇ ਵੀ ਵੈਸੇ ਪੰਜਾਬ 'ਚ 4 ਤਰੀਕ ਤੱਕ ਚੇਤਾਵਨੀ ਦਿੱਤੀ ਵੀ ਭਾਰੀ ਮੀਂਹ ਦੀ। ਮੀਂਹ ਨੇ ਤਾਂ ਆਪਣੇ ਰੰਗ ਦਿਖਾ ਤੇ ਬਈ। ਲੋ ਜੀ, ਹੁਣ ਮੀਂਹ ਹਟਿਆ ਤੇ ਹੁਣ ਮਾਰ ਕੇ ਮੋਟਰ 'ਪਾ ਗੇੜਾ, ਕੱਪੜੇ ਲੈ ਬਦਲ। ਕੱਲ੍ਹ ਤਾਂ ਇੰਨਾ ਮੀਂਹ ਤਾਂ ਠੰਡੇ ਲੱਗਣ ਲਾਤੀ ਤੇ ਨਾ ਬਈ।
ਮਾੜਾ ਜਿਹਾ ਹੁਣ ਹਟਿਆ, ਸਾਹ ਆ।
ਹਾਂਜੀ।
ਨਹੀਂ ਤਾਂ ਸਵੇਰੇ ਤੜਕੇ ਮੀਂਹ ਪੈਂਦਾ।
ਬਹੁਤ। ਤੇ ਹੁਣ ਦੇਖੀਏ ਮੋਟਰ 'ਪਾ, ਹਾਲੇ ਵੀ ਬੱਦਲ ਘੁੰਮਦਾ। ਹੁਣ ਪਹਿਲਾਂ ਉੱਧਰ ਡੇਰਾ ਬਾਬਾ ਨਾਨਕ ਕੰਨੀ ਅਲਰਟ ਸੀਗਾ, ਹੁਣ ਇੱਧਰ ਰੋਪੜ ਤੇ ਲੈ ਕੇ ਦਿੱਲੀ ਤੱਕ ਅਲਰਟ ਕਰਤਾ ਪਾਣੀ ਦਾ। ਹਾਂ, ਨਿਊਜ਼ ਚੱਲਦੀ ਨੇ, ਮੈਂ ਦੇਖੀ ਹੈ। ਹਾਂ, ਆਪਣੇ ਕੰਨੀ ਵੀ ਅਲਰਟ ਕਰਤਾ ਹੁਣ।
ਪਤਾ ਕੀ, ਮੀਂਹ ਹਟਦਾ ਹੀ ਨਹੀਂ ਨਾ।
ਹਟੇ ਨਹੀਂ ਰਿਹਾ, ਬੱਦਲ ਦੇਖ, ਹੁਣ ਵੀ ਉਨਾ ਹੀ ਬੱਦਲ ਆਇਆ ਵਾ, ਤਿਆਰ ਹੈਗੇ ਮੀਂਹ ਪੈਣੇ ਨੂੰ ਫੇਰ। ਹਾਂ, ਕਿਣਮਣ ਕਾਣੀ ਤਾਂ ਸ਼ੁਰੂ ਵੀ ਹੋ ਚੱਲੀ। ਤੇ ਜਦ ਤੱਕ ਮੋਟਰ 'ਪਾ ਗੇੜਾ ਮਾਰੇ ਬਈ। ਲੋ ਜੀ, ਖੇਤਾਂ 'ਚ ਤਾਂ ਪਹੁੰਚ ਨਹੀਂ ਹੋਇਆ ਤੇ ਉਰੇ ਤੇ ਹੀ ਮੀਂਹ ਚੈੱਕ ਕਰੋ। ਬੱਲੇ ਬੱਲੇ ਬੱਲੇ, ਕਿੰਨਾ ਤੇਜ਼ ਮੀਂਹ ਹੋ ਗਿਆ ਬਈ। ਮੋਟਰ ਤਾਂ ਦਿਖਦੀ ਓ ਨਹੀਂ ਹੈ। ਲੋ ਜੀ, ਸੜਕਾਂ 'ਪਾ ਵੀ ਪਾਣੀ ਪਾਣੀ ਕਰਤਾ ਮੀਂਹ ਨੇ। ਉਹ ਦੇਖੋ, ਸਾਰੀ ਸੜਕ ਭਰਤੀ। ਇੱਧਰ ਵੀ ਚੱਲੀ ਆ ਬਈ ਘਰ, ਧਾਨ ਪੂਰੀ ਡੋਬ ਤੇ। ਆਹ ਦੇਖੋ ਜੀ, ਸੜਕਾਂ 'ਪਾ ਵੀ ਪਾਣੀ ਆ ਗਿਆ। ਚੱਲੀਏ ਬਈ ਘਰ ਨੂੰ ਫਟਾਫਟ। ਨਾਲੀਆਂ ਦਾ ਸਪੀਡ ਚੈੱਕ ਕਰੋ ਵੀ ਲੈ। ਆ ਪੂਰੀ ਭਰ ਕੇ ਚੱਲਦੀ ਹੈ। ਆ ਜਾ ਬਈ, ਆ ਜਾ। ਇੱਧਰ ਨੂੰ ਬੱਦਲ ਚੈੱਕ ਕਰੋ ਬਈ, ਬੱਲੇ ਬੱਲੇ। ਤੇ ਲੋ ਬਈ, ਉੱਪਰ ਬੱਦਲ ਦੇਖੋ ਕਿੱਦਾਂ ਘੁਲ ਗਿਆ ਬਈ, ਸਾਰੇ ਚਾਰੇ ਪਾਸੇ ਪਾਣੀ ਓ ਪਾਣੀ ਕਰਤਾ, ਉੱਥੇ ਵੀ ਪਾਣੀ ਭਰਤਾ, ਗਲੀ ਵੀ ਭਰ ਗਈ ਬਈ, ਬੱਲੇ। ਹੋਰ ਦੇਖੋ ਪਾਣੀ ਕਿੱਦਾਂ ਚੱਲਦਾ ਗਲੀ 'ਚ ਵੀ। ਪਰ ਸਾਡੀ ਗਲੀ ਵੀ ਭਰ ਗਈ ਹੋਣੀ। ਲੈ ਵੀ ਸਾਡੀ ਗਲੀ ਨੂੰ ਪਾਣੀ ਲੱਗਣ ਵਾਲਾ ਹੋ ਗਿਆ। ਉਹ ਦੇਖੋ।
ਲੋ ਜੀ, 12 ਵੱਜ ਗਏ, ਹੁਣ ਮੀਂਹ ਰੁਕਿਆ, ਸ਼ੁਕਰ ਹੈ ਰੱਬ ਦਾ। ਤੇ ਹਲੇ ਵੀ ਕਿਣਮਣ ਕਾਣੀ ਹੋਈ ਜਾਂਦੀ ਹੈ। ਮੇਰੇ ਵੀ ਪਾਰਕ 'ਚ ਕਦੇ ਪਾਣੀ ਖੜਿਆ ਨਹੀਂ ਤਾ, ਮਤਲਬ ਆਹੀ 2-3 ਮਹੀਨੇ ਜਦ ਤੇ ਪਾਰਕ ਸਵਾਰੀ ਹੈ। ਹੁਣ ਦੇਖ ਲਓ ਐਨ ਪਾਣੀ ਖੜਾਤਾ ਮੀਂਹ ਨੇ। ਹੁਣ ਦੇਖ ਲਓ, ਸਾਰੀ ਪਾਰਕ 'ਚ ਪਾਣੀ ਕਰਤਾ। ਉਹ ਬੱਸ ਕਰ ਰੱਬਾ। ਹੁਣ ਨਦੀ ਵੀ ਦੇਖੀਏ ਕਿੰਨੀ ਕੁ ਆ ਗਈ ਆਪਣੀ ਚੌਂਤੇ ਵਾਲੀ। ਲੈ ਬਈ, ਪਾਣੀ ਚੈੱਕ ਕਰੋ।
ਪਾਣੀ ਜ਼ਿਆਦਾ ਹੈ ਮੀਂਹ।
ਓਵਰ ਹੈ ਸਾਰਾ ਪਾਣੀ।
ਨਾਲੇ ਦੇ
ਲੈ ਉਹ
ਬੰਦੇ ਵਾਲੀ ਗਲੀ 'ਚ ਬਹੁਤ ਔਖਾ ਲੰਘੇ ਪਾਣੀ ਬਹੁਤ ਆ।
ਬੱਲੇ। ਜ਼ਿਆਦਾ।
ਪੂਰੀ ਭਰ ਜਾਂਦੀ ਤਾਂ।
ਸਾਰਾ ਭਰੇ ਗਿਆ। ਬੱਲੇ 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 ਬੱਲੇ।
ਹਲੇ ਵੀ ਕਹਿੰਦੇ ਹਟ ਗਿਆ ਹਲੇ।
ਹਲੇ ਵੀ ਕਿਣਮਣ ਕਾਣੀ ਪੈ ਰਹੀ ਹੈ।
ਭਰਿਆ ਖੜਾ ਏ।
ਹਾਂ, ਛਤਰੀ ਨਾਲੇ ਚੱਕ ਲਈ।
ਕਹਿੰਦੇ 100% ਕਹਿੰਦੇ ਮੀਂਹ ਦੱਸਿਆ, 2 ਦਿਨ 100% ਦੱਸਿਆ।
ਅੱਜ ਔਰ ਕੱਲ੍ਹ ਨੂੰ ਪੂਰਾ 100% ਸਾਡੇ ਕਿ ਨਹੀਂ ਆਰੇ। ਕਿੱਥੇ ਤੱਕ ਪਾਣੀ ਆ ਗਿਆ?
ਗਲੀ ਭਰ ਗਈ ਤੇਰੇ।
ਹਾਂ ਬਈ, ਮੋਟਰ ਵੀ ਡੁੱਬ ਗਈ ਹੋਣੀ ਸਾਡੀ। ਵੱਟ ਪਰ ਪਾਣੀ ਚੱਲ ਪਿਆ ਹੋਣਾ।
ਉੱਤੇ ਪਾਣੀ ਆ ਗਿਆ ਹੋਣਾ ਤੇਰੇ।
ਆਰਾਮ ਨਾਲ ਥੱਲੇ ਆ ਗਿਆ ਤਾਂ ਪਾਣੀ ਦਾ। ਪਹਿਲਾਂ ਦੇਖੀਏ ਨਦੀ ਆ ਰਹੀ ਬਈ, ਹੌਲੀ ਹੌਲੀ ਵੱਧ ਰਿਹਾ ਪਾਣੀ।
ਮੀਂਹ ਪੈ ਗਿਆ ਨਾ ਅੱਜ, ਸ਼ਾਮ ਤੱਕ ਆ ਜਾਣੀ ਇਹ। ਰਾਤ ਨੂੰ ਆ ਲਈ ਮੈਨੂੰ ਲੱਗਦੀ ਇਹ।
ਨਹੀਂ, ਹੁਣੇ ਸਵੇਰੇ ਹੈ ਨਹੀਂ ਤਾਂ ਇੰਨਾ ਪਾਣੀ।
ਰਾਤ ਨੂੰ ਆ ਲਈ ਇਹ, ਹੁਣ ਵੀ ਆਉਣੀ ਇਹ।
ਆ ਲਈ। ਨਹੀਂ, ਸਵੇਰੇ ਆ ਜਿਹੜਾ ਪਾਣੀ ਇੱਧਰ ਹੈ ਨਹੀਂ ਤਾਂ।
ਰਾਤ ਨੂੰ ਆਉਣੀ ਇਹ।
ਵੱਧ ਰਿਹਾ ਹੌਲੀ ਹੌਲੀ ਪਾਣੀ। ਮੈਂ ਤਾਂ ਹੀ ਖਤਰਾ ਬਈ ਸਾਨੂੰ ਤਾਂ। ਆ ਬਈ ਭਰੇ ਵੇ ਖੇਤ ਪੂਰੇ। ਚੱਲ ਪਿਆ ਹੋਣਾ ਇਹਦੇ ਬਰਾਬਰ ਪਾਣੀ।
ਪਤਾ ਨਹੀਂ ਭਾਈ, ਆ ਚੱਲਦਾ ਨਾਲਾ।
ਇਹਦਾ ਕੱਲ ਦਾ ਹੀ ਚੱਲਦਾ, ਹਲੇ ਵੱਧ ਗਿਆ ਪਾਣੀ ਇਹਦਾ ਵੀ।
ਪਾਣੀ ਖੜਾ ਬਹੁਤ ਖੇਤਾਂ 'ਚ ਬਹੁਤ।
ਉਹ ਤੋੜੀਆਂ ਦਾ ਪਈਆਂ ਵੱਟਾਂ ਆ ਕੇ ਪਈਓ ਟੱਪ ਰਿਹਾ ਹੋਣਾ ਪਾਣੀ ਉਰੇ ਦਾ।
ਆਹ ਚੱਲਦਾ ਪਾਣੀ ਦੇਖ ਖਾਲ ਵੀ ਬਣੇ।
ਆਹ। ਇਹਨੇ ਤਾਂ ਅੱਗੇ ਜਾਣਾ ਨਹੀਂ। ਲਓ ਆਹ ਖੇਤਾਂ 'ਚ ਪਾਣੀ ਚੈੱਕ ਕਰੋ, ਕਿਹੜਾ ਹਿਸਾਬ ਨਾਲ ਪਾਣੀ ਚੱਲਦਾ। ਹੁਣ ਦੋ ਮੀਂਹਾਂ ਨੇ ਪਾਣੀ ਕਰਤਾ ਇੱਧਰ।
ਪਾਣੀ ਨਹੀਂ ਆ ਬਾਹਰ। ਅੱਧਾ ਫੋਨ ਨਹੀਂ ਚੱਕਦਾ।
ਆ ਬਈ ਪਿੰਡ ਡੁੱਬ ਗਿਆ ਇੱਧਰ, ਦੇਖੋ ਪਾਣੀ, ਬੱਲੇ ਬੱਲੇ ਬੱਲੇ।
ਨਾ ਬੂਟੇ ਡੁੱਬ ਗਏ।
ਬੂਟੇ ਡੁੱਬ ਗਏ ਇੱਧਰ। ਆਹ ਪਾਣੀ ਬੱਲੇ, ਆਹ ਪਾਣੀ ਚੈੱਕ ਕਰੋ, ਮੀਂਹ ਦਾ ਹੀ ਪਾਣੀ ਇਹ। ਬੱਲੇ ਬੱਲੇ।
ਆ ਬਈ ਪਾਣੀ ਧਾਨ ਡੋਬਦੇ ਪੂਰੇ ਤੁਣ ਤੱਕ। ਇਹਦਾ ਨਹੀਂ ਪਾਣੀ ਕਿੱਧਰ ਨਿਕਲਦਾ ਹੈ ਨਾ, ਇਹਦਾ ਪਾਣੀ ਕਿੱਧਰ? ਪੁਲੀ ਪਾਲੀ ਹੈ ਨਾ, ਇੱਧਰ ਤਾਂ ਖਾਲੀ ਹੋ ਗਿਆ ਯਾਰ। ਹਾਂ, ਇੱਧਰ ਤਾਂ ਪਾਣੀ ਵੀ ਐਨ ਸੜਕ ਤੱਕ ਲੱਗਣ ਵਾਲਾ ਹੋਇਆ। ਆ ਰਹੇ ਹੋਏ ਬੱਲੇ, ਹੋਰ ਸੜਕ ਪਰੇ। ਹਾਂ, ਇੱਧਰ ਘੱਟ ਹੈ, ਇੱਧਰ ਜ਼ਿਆਦਾ ਹੈ। ਲੋ ਜੀ, ਬੇਲੇ ਪਹੁੰਚੇ ਸੀਗੇ ਸਾਡੇ। ਆ ਸਤਲੁਜ ਦਰਿਆ ਚੱਲਦਾ ਤੇ ਉਹ ਸਾਹਮਣੇ ਬੰਨ੍ਹ ਹੈ ਤੇ ਉਹ ਦੇਖੋ ਸਾਹਮਣੇ ਪਾੜ ਪੈਣ ਲੱਗ ਗਈ ਉੱਤੇ। ਆਹ ਖਤਰਾ ਹੋਇਆ ਵਾ ਸਾਡੇ ਕਿ ਨਹੀਂ ਸਤਲੁਜ ਦਰਿਆ ਦਾ। ਪਾਣੀ ਦੀ ਆਵਾਜ਼ ਚੈੱਕ ਕਰੋ ਬਾਈ ਕਿੰਨੀ। ਉੱਧਰ ਉਹ ਮਸ਼ੀਨ ਲੱਗੀ ਹੈ JCB, ਉਹ ਪੱਟ ਕੇ ਕਰੂੰਗੀ ਹੁਣ ਲੋਟ ਹੁਣ ਇੱਧਰ ਨੂੰ। ਕਹਿੰਦੇ ਜਿੱਥੇ ਆਹ ਬੂਟੇ ਖੜੇ ਆ, ਉਰੇ ਤੱਕ ਤੀ ਰਾਤ ਮਿੱਟੀ ਸਾਰੀ ਹਟਾਤੀ ਸਵੇਰ ਹੁਣ ਤੱਕ। ਆਵਾਜ਼ ਚੈੱਕ ਕਰੋ ਬਾਈ ਇੱਧਰ ਨੂੰ ਕਿੰਨੀ ਸਪੀਡ ਦੇਖੋ ਪਾਣੀ ਦੀ ਉਹ। ਲਓ ਬਈ, ਉੱਧਰ ਦਾ ਕੰਮ ਖਤਰੇ ਵਾਲਾ। ਸਾਡੇ ਕਨੀ ਨਦੀ ਆਈ, ਬੱਲੇ ਆ ਗਈ ਬਈ ਭਰ ਕੇ। ਘੱਟੇ ਆ। ਠੀਕ ਠੀਕ ਆ, ਹੌਲੀ ਹੌਲੀ ਪਾਣੀ ਆ ਰਿਹਾ ਆਪਣੇ ਕਨੀ ਵੀ। ਹੈਂ? ਉੱਧਰ। ਲੋ ਜੀ, ਕਮਾਲਪੁਰ ਪਹੁੰਚੇ, ਉਰੇ ਦੇਖੋ ਪਾਣੀ ਆਉਂਦਾ ਪੂਰਾ। ਤੇ ਲੋ ਜੀ, ਹੁਣ ਪਿੰਡ ਵਾਲੀ ਮੋਟਰ 'ਤੇ ਪਹੁੰਚੇ ਆ। ਔਰ ਵੀ ਐਨ ਪੂਰਾ ਪਾਣੀ ਖੜਾ। ਵਿੱਚੇ ਧਾਨ ਨਿਸਰੀ ਆ ਰਹੇ ਮੀਂਹ ਦੇ ਵਿੱਚੇ। ਤੇ ਬਾਕੀ ਦੇਖੋ, ਮੀਂਹ ਫੇਰ ਸ਼ੁਰੂ ਹੋ ਗਿਆ। ਚਲੋ ਜੀ ਚਲੋ, ਮੀਂਹ ਪੈਣ ਲੱਗ ਗਿਆ ਫੇਰ।
ਮਿੰਟ ਚ ਆ ਜਾਂਦਾ।
ਮਿੰਟ 'ਚ ਹਟ ਜਾਂਦਾ।
ਪੱਕਿਆ ਕੋਈ ਅਮਰੂਦ?
ਅਮਰੂਦ ਤਾਂ ਮੈਂ ਤਾਂ ਇੱਕ ਲੱਕੜ ਵਰਗਾ ਲਿਆ, ਦੇਖਦੇ ਮਿੱਠਾ ਕਿ ਪੱਕਾ। ਨੈਟ ਕਿਆ ਕਹਿੰਦਾ?
ਨੈਟ ਤਾਂ ਮੈਂ ਕਹਿ ਰਿਹਾ ਮੀਂਹ ਪੈ ਰਿਹਾ।
ਬੱਲੇ ਬੱਲੇ, 100%, 100%, 90%।
ਹੁਣ ਵੀ 100%?
ਹਾਂ, ਅੱਜ ਵੀ, ਕੱਲ੍ਹ ਨੂੰ ਵੀ, ਪਰਸੋਂ 90।
ਬੱਲੇ ਬੱਲੇ ਬੱਲੇ।
ਨੈਟ ਤੇ ਦਬੋ ਕੇ ਹਟੂਗਾ ਬਾਈ ਇਹ। ਮੀਂਹ ਬਹੁਤ ਹੈ ਮਹਾਰਾਜ।
ਹਾਂ, ਦੇਖੋ ਸ਼ੁਰੂ ਹੋ ਗਿਆ ਇਹ। ਅੰਦਰ ਮੂਹਰੇ ਪੱਕਾ।
ਪੱਕਾ ਤਾਂ ਹੈਗਾ ਨਹੀਂ ਇਹ।
ਸਾਰੇ ਭਰ ਗਏ ਖੇਤ।
ਅੱਡੇ ਵੀ ਕਰਦਾ ਹੈ।
ਹੁਣ ਫੇਰ ਰੁਕਿਆ ਤਾਂ ਫੇਰ ਸ਼ੁਰੂ ਹੋ ਗਿਆ ਬਈ। ਇਹ ਨਹੀਂ ਰੁਕਦਾ ਮੈਨੂੰ ਲੱਗਦਾ ਕੱਲ੍ਹ ਤੱਕ।
ਇਹ ਨਹੀਂ ਬਾਈ ਹਟਦਾ। ਘੁਲਿਆ ਪਿਆ ਨਾ ਉੱਪਰ।
ਤੇ ਲੋ ਜੀ, ਸ਼ਾਮ ਦੇ 5 ਵੱਜ ਚੱਲੇ ਨਾ, 4:30 ਹੋ ਚੱਲੇ ਤੇ ਮੀਂਹ ਦੇਖ ਲਓ ਫੇਰ ਸ਼ੁਰੂ ਹੋ ਗਿਆ। ਆ ਤਕਰੀਬਨ ਪੂਰਾ ਦਿਨ ਹੀ ਹੋ ਚੱਲਿਆ ਮੀਂਹ ਪੈਂਦੇ ਨੂੰ। ਹੁਣ ਵੀ ਕਿਣਮਣ ਕਾਣੀ ਪੈ ਰਹੀ ਹੈ। ਤੇ ਜਿਹੜੀ ਤੁਹਾਨੂੰ ਪਿਛਲੀ ਵੀਡੀਓ ਦਿਖਾਈ ਸੀਗੀ, ਸਾਡੇ ਇੱਧਰ ਜਿਹੜਾ ਸਤਲੁਜ ਦਰਿਆ ਪੈਂਦਾ, ਉਹ ਬੇਲੇ ਵਾਲੀ ਸਾਈਡ ਉਹ ਦਰਿਆ ਲੱਗਣ ਲੱਗਿਆ। ਬੇਲੇ ਸਾਈਡ ਪਿੰਡ ਪੈਂਦਾ ਕੁਝ, ਪਿੰਡ ਦਾ ਨਾਂ ਪਤਾ ਨਹੀਂ। ਉੱਥੇ ਠੋਕਰ ਲੱਗਦੀ ਬੰਨ੍ਹ ਨੂੰ ਨਾਲ। ਉੱਥੇ ਸਮਝ ਲਓ, ਉੱਥੇ ਜਿੱਥੇ ਸਾਡਾ ਥੰਮਲਾ ਤੇ ਉਰੇ ਇੰਨਾ 10 ਜਾਂ 15 ਕੁ ਫੁੱਟ ਰਹਿ ਗਿਆ ਬੰਨ੍ਹ ਲੱਗਣ ਨੂੰ ਨਾ, ਦਰਿਆ ਵਾਲਾ ਪਾਣੀ ਬੰਨ੍ਹ ਨੂੰ ਲੱਗਣ ਨੂੰ।
ਹਜੇ ਵੀ ਨਹੀਂ ਹਟਿਆ ਹੈਗਾ ਵਾਹਿਗੁਰੂ, ਬਸ ਕਰ ਹੁਣ ਤਾਂ।
ਮੈਂ ਦਰਿਆ ਵਾਲੀ ਗੱਲ ਕਰਦਾ, ਜਿੱਥੇ ਬੰਨ੍ਹ ਲੱਗਣ, ਉਹ ਲੱਗਣ ਲੱਗੀ ਆਪਣੀ।
ਹਾਂ।
ਪਾਣੀ ਪਤਾ ਕਿੰਨੀ ਕੁ ਦੂਰ ਰਹਿ ਗਿਆ? ਉਰੇ ਤੋਂ ਲੈ ਕੇ ਉਹ ਸਾਹਮਣੇ 10-15 ਫੁੱਟ ਰਹਿ ਗਿਆ ਬੰਨ੍ਹ ਨੂੰ ਲੱਗਣ ਨੂੰ ਪਾਣੀ।
ਬਸ।
ਹਾਂ, ਪਾੜ ਪੈਣ ਲੱਗ ਗਿਆ ਥੋੜ੍ਹਾ ਥੋੜ੍ਹਾ ਕਰਕੇ ਉੱਥੇ।
ਬਸ।
ਹੁਣ ਦੇਖ ਕੇ ਉੱਥੇ ਪਪੂਲਰ ਸਿੱਟ ਸਿੱਟ ਕੇ ਰੋਕਣ ਤਾਂ ਲੱਗੇ ਪਏ ਆ, ਬਾਕੀ ਦੇ ਦੇ ਰੱਬ ਹੀ ਨਹੀਂ ਰੁਕ ਰਿਹਾ ਹੈਗਾ।
ਹਜੇ ਕਿਹੜੇ ਰੱਬ ਮੀਂਹ ਹਟਣ ਦਾ ਨਾਂ ਲੈਂਦਾ।
ਉੱਥੇ ਕਹਿੰਦੇ ਰਾਤ ਨੂੰ ਆਪਣਾ 30 ਫੁੱਟ ਤਾਂ ਹੈਗਾ ਤਾਂ ਪਹਿਲਾਂ ਰਾਤ ਤੱਕ। ਕਿਆ ਕਹਿੰਦੇ ਸਵੇਰੇ ਆ ਕੇ ਦੇਖਿਆ, ਕਹਿੰਦੇ 10 ਫੁੱਟ ਚੱਕ ਦੀ ਜਗ੍ਹਾ, 15 ਫੁੱਟ।
ਅੱਛਾ।
ਦੋ ਤਿੰਨ ਲਾਈਨਾਂ ਹਟਾਤੀਆਂ ਦਰਖਤ ਪਪੂਲਰਾਂ ਦੀਆਂ।
ਤਾਂ ਹੀ ਕਹਿੰਦੀ ਹੁਣ ਵੀ ਨਹੀਂ ਹਟਦਾ ਮੀਂਹ ਤਾਂ।
ਹਾਲੇ ਸਾਡੇ ਬਚਾਓ ਬਾਈ, ਆਹ ਨਦੀ ਨਹੀਂ ਆਈ ਹਲੇ, ਜਿਹੜੀ ਇਹ ਆਉਂਦੀ ਆ ਆਪਣੀ ਪਿੱਛੇ ਸੁਖਨਾ ਝੀਲ ਵਾਲੀ।
ਅੱਛਾ।
ਥੋੜ੍ਹਾ ਥੋੜ੍ਹਾ ਪਾਣੀ ਆਇਆ ਵਿੱਚ ਵੀ। ਤੇ ਤੁਸੀਂ ਵੀ ਕਹਿੰਦੇ ਹੋਣੇ ਰੋਜ਼ ਮੀਂਹ ਦੀ ਵੀਡੀਓ ਪੈ ਜਾਂਦੀ ਹੈ ਬਈ ਮੀਂਹ ਪੈਂਦਾ, ਹੁਣ ਮੀਂਹ ਦਿਖਾਉਂਗੇ। ਰੋਜ਼ ਇਹ ਮੀਂਹ, ਰੋਜ਼ ਇਹ, ਦੇਖ ਲਓ, ਰੋਜ਼ ਬਿਨਾਂ ਨਾਗੇ ਤੇ ਮੀਂਹ ਪੈ ਰਿਹਾ।
ਅੱਜ ਦੇਖ ਲਓ ਸ਼ਾਮ ਦਾ ਹੋ ਚੱਲੀ, ਹਲੇ ਵੀ ਮੀਂਹ ਹਟ ਨਹੀਂ ਰਿਹਾ।
ਸਵੇਰ ਦਾ ਪੈ ਰਿਹਾ।
ਸਵੇਰ ਦਾ। ਗਿੱਲਮ ਗਿੱਲੀ ਹੋ ਕਰੀ ਵੀ ਸਾਰੀਆਂ, ਦੇਖ ਲਓ, ਆਹ ਕੰਧ ਵੀ ਐਨ ਗਿੱਲੀ ਕਰਤੀ ਸਾਰੀ। ਨਹੀਂ, ਕੰਧ ਗਿੱਲੀ ਹੁੰਦੀ ਨਹੀਂ ਤੀ, ਗੱਬੇ ਗੱਬੇ ਤੇ ਸੁੱਕੀ ਰਹਿੰਦੀ ਸੀ, ਉੱਪਰ ਥੱਲੇ ਤੇ ਗਿੱਲੀ ਹੋ ਜਾਂਦੀ ਤੀ।
ਹੁਣ ਇਹ ਵੀ ਕਿਆ ਕਰਨਗੇ? ਹਾਂ, ਜਾਂ ਮੀਂਹ ਹਟਦਾ ਹੀ ਨਹੀਂ ਹੈਗਾ।
ਵੈਸੇ ਚੇਤਾਵਨੀ ਆਈ ਵੀ ਤੀ 4 ਤਰੀਕ ਤੱਕ, 4 ਤਰੀਕ ਤੱਕ ਪੂਰਾ ਭਾਰੀ ਮੀਂਹ ਦੱਸਿਆ ਵਾ।
ਅਤੇ ਜਿੱਧਰ ਹੜ੍ਹ ਆ ਗਏ, ਉਹਨਾਂ ਨੂੰ ਬਹੁਤ ਔਖਾ ਹੋਇਆ।
ਨੈਟ ਨੇ ਪਹਿਲੀ ਵਾਰ ਦਿਖਾਇਆ ਸਾਡੇ ਕਨੀ 100% ਮੀਂਹ, ਪਹਿਲੀ ਵਾਰ। ਨਹੀਂ 90, 80, 95, 90, 80, 70, ਪਹਿਲੀ ਵਾਰ। ਕੱਲ੍ਹ ਵੀ ਮੰਮੀ 100% ਮੀਂਹ ਦੱਸਿਆ ਵਾ। ਹਾਂਜੀ, ਪੂਰਾ। ਚਲੋ ਬਈ, ਰੱਬੇ ਬਚਾਵੇ ਹੁਣ। ਤੇ
ਰੱਖੇ, ਜਿੱਧਰ ਆਏ ਬਹੁਤ ਬੁਰੇ ਹਾਲ ਹੋਏ ਪਏ, ਵਾਹਿਗੁਰੂ ਕਿਰਪਾ ਕਰੇ ਹੁਣ ਤਾਂ।
ਹਾਂਜੀ। ਚਲੋ, ਹੁਣ ਕਰਦੇ ਵੀਡੀਓ ਬੰਦ ਤੇ ਰੱਬ ਅੱਗੇ ਅਰਦਾਸ ਕਰਦੇ ਕਿ ਮੀਂਹ ਘੱਟੇ ਰੱਖੇ,
ਹਟ ਜਵੇ।
ਹਟੇ ਜਾਵੇ। ਤੇ ਆਪਾਂ ਕਰਦੇ ਵੀਡੀਓ ਬੰਦ ਤੇ ਕੱਲ੍ਹ ਨੂੰ ਕੋਈ ਅਪਡੇਟ ਆਈ ਤੁਹਾਨੂੰ ਉਹ ਦੱਸਾਂਗੇ। ਤੇ ਓਕੇ, ਮਿਲਦੇ ਕਿਸੇ ਹੁਣ ਅਗਲੇ ਬਲੌਗ 'ਚ।